ਚਲੋ ਜੀ।
ਲੋ ਜੀ, ਇਹ ਸਾਡਾ ਘੱਟੋ ਘੱਟ ਮੈਨੂੰ ਲੱਗਦਾ ਪੰਜਵਾਂ ਛੇਵਾਂ ਗੇੜਾ ਹੈ ਬਾਹਰੇ, ਤੇ ਅਸੀਂ ਜਿੰਨੀ ਵਾਰੀ ਵੀ ਬਾਹਰ ਕੱਪੜੇ ਧੋਣ ਜਾਂਦੇ ਆ, ਮਸ਼ੀਨ ਕੋਲੇ ਜਾਂਦੇ ਆ, ਤੇ ਨਾਲ ਦੀ ਨਾਲ ਹੀ ਮੀਂਹ ਆ ਜਾਂਦਾ ਸਾਨੂੰ ਦੇਖ ਕੇ। ਹੁਣ ਮੈਂ ਫੇਰ ਚੱਲੀ ਆ, ਹਵਾ ਚੱਲਣ ਦੀ ਹੈ।
ਹੁਣ ਹੁਣ ਰੱਬ ਫੇਰ ਕਹੂਗਾ ਕਿ ਨਾ ਮੀਂਹ ਫੇਰ ਪਾਈਏ ਕਿ ਗਗਨ ਆਂਟੀ ਬਾਹਰ ਆ ਗਈ।
ਥੋੜੀ ਥੋੜੀ ਮੀਂਹ। ਹਾਂ, ਵੀ ਰੱਬ ਨੇ ਫੇਰ ਕਹਿਣਾ ਵੀ ਗਗਨ ਬਾਹਰੇ ਨਿਕਲੀ ਆ, ਚਲੋ ਪਾ ਦੋ ਮੀਂਹ। ਵੈਸੇ ਜੇ ਦੇਖਿਆ ਜਾਏ ਤਾਂ ਕੱਲ ਮੌਸਮ ਠੀਕ ਸੀ। ਫਤਿਹ ਇੱਧਰ ਆ ਪੁੱਤ। ਤੇ ਪਰ ਅੱਜ ਮੌਸਮ ਫੇਰ ਸਵੇਰੇ ਬੱਦਲ ਬਣ ਗਿਆ ਸੀਗਾ ਪੂਰਾ, ਵਿੱਚ ਫੇਰ ਧੁੱਪ ਲੱਗ ਗਈ।
ਕਾਪੀਰਾਈਟ ਆਯੂਗਾ।
ਤੇ ਮੈਨੂੰ ਲੱਗਿਆ ਵੀ ਸ਼ਾਇਦ ਹਨਾ ਧੁੱਪ ਲੱਗੀ ਰਹੂਗੀ, ਵੀ ਚਲ ਆਪਾਂ ਕੱਪੜੇ ਧੋ ਲੈਂਦੇ ਆ।
ਬੰਦ ਕਰ ਵੀਡੀਓ।
ਪਰ ਫਤਿਹ ਉਹ ਕੁਰਸੀ ਲਿਆ ਕੇ ਦੋ ਮੈਨੂੰ, ਫਤਿਹ ਉਹ ਕੁਰਸੀ ਲਿਆ ਕੇ ਦੋ ਮੈਨੂੰ। ਤੇ ਪਰ ਮੀਂਹ ਬਹੁਤ ਤੇਜ਼ ਪਿਆ, ਰੋ ਪੰਜ ਪੰਜ ਮਿੰਟ ਪੈ ਰਿਹਾ, ਪਰ ਬਹੁਤ ਤੇਜ਼ ਪੈ ਰਿਹਾ ਜਦੋਂ ਵੀ ਪੈ ਰਿਹਾ। ਆ ਜਾਓ ਇੱਧਰ।
ਜੀਉ ਰੱਬਾ ਹੋਲੀ।
ਤੇ ਹੁਣ ਕੱਪੜੇ ਆਪਾਂ ਧੋਤੇ ਤਾਂ ਹੈਗੇ, ਪਰ ਅਸੀਂ ਬਾਹਰੇ ਸੁੱਕਣੇ ਪਾਉਣ ਦਾ ਰਿਸਕ ਨਹੀਂ ਲੈ ਸਕਦੇ ਇਹਨਾਂ ਨੂੰ। ਇਹ ਸਾਨੂੰ ਪਾਣੇ ਪੈਣੇ ਨੇ ਅੰਦਰ ਹੀ ਸੁੱਕਣੇ। ਨਾਲੇ ਤਾਂ ਮੈਨੂੰ ਤਾਰ ਬੰਨਣੀ ਪੈਣੀ ਹੈ ਕੋਈ, ਕਿਉਂਕਿ ਬਾਹਰੇ ਜਿਹੜਾ ਹਿਸਾਬ ਨਾਲ ਮੀਂਹ ਪੈ ਰਿਹਾ ਹੈ ਨਾ, ਉਸ ਹਿਸਾਬ ਦੇ ਨਾਲ ਕੰਮ ਔਖਾ ਹੋ ਜਾਣਾ। ਚੱਲ ਜੋਤੀ। ਦਮੂ ਪੁੱਤ, ਮਿੱਠਾ ਹਿਸਾਬ ਦਾ ਪਾਈ ਚੰਗਾ, ਤੇ ਸੋਹਣੀ ਜਿਹੀ ਚਾਹ ਬਣਾ ਲੈ ਮੇਰਾ ਪੁੱਤ। ਦਮੂ ਨੂੰ ਆਪਾਂ ਕਿਹਾ ਕਿ ਚਾਹ ਬਣਾ ਲੈ ਸਾਡੇ ਸਾਰਿਆਂ ਵਾਸਤੇ।
ਸੋਹਣੀ ਜੀ ਚਾਹ।
ਥੋੜੇ ਜਿਹੇ ਉਹਦੇ ਵਿੱਚ ਫੁੱਲ ਪਾ ਦੇਣੇ।
ਸੋ ਸੋਹਣੀ ਜੀ ਚਾਹ।
ਹੋਰ ਕਿਉਂਕਿ ਕੱਪੜੇ ਬਹੁਤ ਤੇ ਵੀ ਪਏ ਨੇ, ਮੰਜੇ ਤੇ ਵੀ ਪਏ ਨੇ, ਮੀਂਹ ਕਰਕੇ ਧੁੱਪਦੇ ਹੀ ਨਹੀਂ ਹੈਗੇ। ਹੁਣ ਇੱਕ ਪਾਸੇ ਆਪਾਂ ਪੈਂਟਾਂ ਪੁੰਟਾਂ ਪਾਈਆਂ ਨੇ। ਫਤਿਹ ਆ ਫੜਾ ਮੈਨੂੰ ਆ ਪੈਂਟ ਵੀ ਤੇ ਸ਼ਰਟ ਵੀ ਪੁੱਤ।
ਚਾਹ ਦੇ ਵਿੱਚ ਫੁੱਲ ਨਾ ਪਾ ਦਈਏ।
ਕੀ
ਚਾਹ ਚ ਖੋਲਣਾ।
ਮੈਂ ਚਾਹ ਦੇ ਵਿੱਚ ਫੁੱਲ ਪਾ ਦਈਏ।
ਫੁੱਲ ਪਾ ਦੋ? ਫਤਿਹ ਕਹਿੰਦਾ ਚਾਹ 'ਚ ਫੁੱਲ ਪਾ ਦਈਏ। ਫੁੱਲ ਪਾ ਦੋ ਜੇ ਪੈਂਦੇ ਜੇ ਤੇ। ਹੈਂ,
ਦੋ ਫੁੱਟੇ, ਦੋ ਫੁੱਟੇ।
ਗੱਲਾਂ ਬਹੁਤ ਫਿਰਦੀਆਂ ਫਤਿਹ ਨੂੰ। ਕੱਲ ਪਰਸੋਂ ਜਿਹੜੇ ਕੱਪੜੇ ਧੋਤੇ ਸੀ ਨਾ, ਉਹ ਵੀ ਕਿਸੇ ਨੇ ਵਿੱਚ ਹੀ ਮਿਕਸ ਕਰਤੇ ਨੇ। ਜਿੰਨੇ ਮਿਕਸ ਕੀਤੇ, ਮੇਰਾ ਐਂ ਜੀ ਕਰਨ ਦਿਆ ਮੇਰੇ ਸਾਹਮਣੇ ਆ ਜਾ, ਮੈਂ ਫੜ ਕੇ ਫੰਡਦਾ ਉਹਨੂੰ। ਮੇਰੇ ਵਾਲ ਵੀ ਗਿੱਲੇ ਹੋ ਗਏ ਸਾਰੇ, ਥੱਲੋਂ ਖਰਾਬ ਹੋ ਗਏ। ਹਵਾ ਪੂਰੀ ਤੇਜ਼ ਚੱਲ ਰਹੀ ਹੈ ਅੱਜ। ਲੁਧਿਆਣੇ ਕਹਿੰਦੇ ਘੱਟੋ ਘੱਟ ਪੰਦਰਾਂ ਪਿੰਡ ਖਾਲੀ ਕਰਾਤੇ ਨੇ, ਰੱਬ ਸੁੱਖ ਰੱਖੇ। ਪਹਿਲਾਂ ਹੀ ਬੜਾ ਨੁਕਸਾਨ ਹੋ ਗਿਆ, ਹੁਣ ਨਾ ਕੁਛ ਹੋਵੇ।
ਤੇ ਅੱਜ ਸਾਡੀ ਫੈਮਿਲੀ ਫੇਰ ਸਾਰੀ ਨਿਕਲੀ ਹੋਈ ਹੈ ਤੇ ਆਪਾਂ ਲੱਗੇ ਹੋਏ ਦਿਹਾੜੀਦਾਰ ਆਪਣੀ ਡਿਊਟੀ। ਇੰਨਾ ਸ਼ੁਕਰ ਜੋਤੀ ਆ ਗਈ ਮੇਰੇ ਕੋਲ ਤੇ ਮੇਰਾ ਦਿਲ ਲੱਗ ਗਿਆ। ਮੈਂ ਕਿਹਾ ਚੱਲ ਰੌਣਕ ਰੌਣਕ ਦੀ ਨਾਲ ਕੰਮ ਹੋ ਜਾਂਦਾ
ਇੱਕ ਜੋਤੀ ਵੀ ਹੈ ਸ਼ਰਾਰਤ ਉਹ ਕਰ,
ਹੈ।
ਜੋਤੀ ਕੋਲ ਗੱਲਾਂ ਵੀ ਬਹੁਤ ਹੁੰਦੀਆਂ ਨੇ।
ਸਹੀ ਗੱਲ ਹੈ, ਜੋਤੀ ਗੱਲਾਂ ਵੀ ਬਹੁਤ ਮਾਰਦੀ ਹੈ। ਤੇ ਚਲੋ ਐਂ ਕਿ ਰਲ ਮਿਲ ਕੇ ਹੋ ਗਿਆ, ਰੋਟੀ ਰੋਟੀ ਬਣਾਈ ਖਾ ਖੂ ਕੇ। ਰਾਤੀ ਅਸੀਂ ਕੜੀ ਬਣਾਈ, ਸਾਡੀ ਕੜੀ ਵਧੀ ਨਹੀਂ ਹੈਗੀ, ਉਹ ਰਾਤ ਰਾਤ 'ਚ ਹੀ ਖਤਮ ਹੋ ਗਈ।
ਕੜੀ ਕਿਤੇ ਵੀ ਵੱਧਦੀ ਨਹੀਂ ਹੁੰਦੀ ਜੀ, ਉਹ ਟੇਸਟੀ ਇੰਨੀ ਬਣਦੀ ਕਿ ਹਰ ਕੋਈ ਉਹ ਜ਼ਿਆਦਾ ਖਾ ਜਾਂਦਾ।
ਹੋਰ ਹੂੰ ਰਾਤੀ ਬਣੀ ਵੀ ਵਧੀਆ ਸੀ ਤੇ ਸਾਰਿਆਂ ਨੇ ਖਾ ਲਈ। ਫਿਰ ਹੁਣ ਸਵੇਰੇ ਅਸੀਂ ਸਿਰਫ ਇਕੱਲੇ ਦਹੀਂ ਦਹੀਂ ਨਾਲ ਰੋਟੀ ਖਾਧੀ। ਇੱਕ ਤੇ ਆਹ ਬੜਾ ਫੁੱਲੀ ਆਟੋਮੈਟਿਕ ਮਸ਼ੀਨ ਹੋਣੀ ਚਾਹੀਦੀ, ਇੱਕੋ ਵਾਰੀ ਪਾਓ ਕੰਮ ਖਤਮ। ਹਾਏ ਮੰਜੇ ਤੇ ਇੰਨੇ ਕੱਪੜੇ ਪਏ, ਢੇਰ ਲੱਗਿਆ ਪਿਆ ਕੱਪੜੇ ਦਾ, ਮੈਨੂੰ ਸਮਝ ਨਹੀਂ ਆਉਂਦੀ ਵੀ ਉਹਨਾਂ ਮੈਂ ਧੋਵਾਂ ਕਿ ਨਾ ਧੋਵਾਂ। ਸਾਰੇ ਗੰਦੇ ਨਹੀਂ ਹੈਗੇ, ਉਹ ਕੱਪੜੇ ਜਿਹੜੇ ਗਿੱਲੇ ਜਿਹੇ ਹੋਏ ਹੋਏ ਨੇ, ਸਿੱਲੇ ਸਿੱਲੇ ਜਿਹੇ। ਦੇਖੋ ਅੰਦਰ ਚੈੱਕ ਕਰਕੇ ਉਹ ਤਾਂ ਚਾਹ ਬਣਾ ਰਹੀ ਹੈ, ਦਿਖਾ ਕੇ ਆ ਇਹਨਾਂ ਨੂੰ ਸੋਹਣੀ ਚਾਹ ਕਿੱਦਾਂ ਦੀ ਹੁੰਦੀ।
ਦਮਨ, ਸਾਰਿਆਂ ਨੂੰ ਸੋਹਣੀ ਜੀ ਚਾਹ ਦਿਖਾਓ।
ਯਾਰ ਆ ਸੀ ਦੇਖ ਲਓ।
ਦਮਨ ਨੇ ਸੋਹਣੀ ਜੀ ਚਾਹ ਬਣਾਈ ਹੈ, ਦੇਖੋ।
ਹੂੰ ਬਣ ਰਹੀ ਹੈ, ਹਲੇ ਬਣਾਈ ਨਹੀਂ।
ਬਣ ਰਹੀ ਹੈ
ਹੂੰ
ਨਾ। ਫਤਿਹ ਕਹਿੰਦਾ ਫੁੱਲ ਪਾ ਦਿਓ ਵਿੱਚ।
ਪਰ ਤਾਂ ਪਾਗਲ ਲੱਗਦਾ ਸੀ, ਉਹ ਤਾਂ ਬਹੁਤ ਕੁਛ ਕਹਿੰਦਾ।
ਅੱਛਾ
ਹੂੰ
ਆਂਟੀ, ਅਸੀਂ ਸੋਹਣੀ ਜੀ ਚਾਹ ਦਿਖਾਤੀ ਤੇ ਮੈਂ ਕਿਹਾ ਦਮਨ ਸੋਹਣੀ ਜੀ ਚਾਹ ਦਿਖਾਓ ਸਾਨੂੰ।
ਬਣ ਰਹੀ ਹੈ। ਬਸ ਆਪਾਂ ਆਹ ਕੱਪੜੇ ਸੁੱਕਣੇ ਪਾ ਕੇ ਨਾ ਤੇ ਜਿਹੜੇ ਮੰਜੇ ਤੇ ਪਏ ਇਹਨਾਂ ਨੂੰ ਇੱਕ ਇੱਕ ਗੇੜਾ ਲਵਾ ਦਿੰਦੇ ਆ, ਦੇਖਦੇ ਆ ਕੋਈ ਤਾਰ ਬੰਨਣੀ ਪੈਣੀ ਕੋਈ। ਏਦਾਂ ਹੀ ਜਦੋਂ ਆਪਾਂ ਪਹਿਲਾਂ ਹੁੰਦੇ ਹਨਾ ਤੇ ਬਾਲਿਆਂ ਬੁੱਲਿਆਂ ਵਾਲੀਆਂ ਛੱਤਾਂ ਹੁੰਦੀਆਂ, ਚੋਣ ਲੱਗ ਜਾਣੀਆਂ, ਕੱਪੜੇ ਕਦੀ ਕਿਤੇ ਸੁੱਟਣੇ ਕਦੀ ਕਿਤੇ ਸੁੱਟਣੇ, ਤਾਰਾਂ ਬੰਨ ਬੰਨ ਕੇ ਅੰਦਰ ਸੁੱਕਣੇ ਪਾਣੇ। ਪਰ ਉਹ ਦਿਨ ਬੜੇ ਵਧੀਆ ਸੀ। ਉਹ ਕੱਚੇ ਘਰ ਸੀ ਨਾ ਜਿਹੜੇ, ਉਹਨਾਂ 'ਚ ਹੀ ਸਕੂਨ ਸੀ, ਹੁਣ ਨਹੀਂ। ਹੁਣ ਤੇ ਕਹਿੰਦੇ ਜਿੰਨਾ ਉਹ ਹੈ ਸਕੂਨ ਖਤਮ ਹੁੰਦਾ ਜਾ ਰਿਹਾ ਜ਼ਿੰਦਗੀ 'ਚੋਂ। ਹਾਏ ਰੱਬਾ,
ਪਹਿਲਾਂ ਕੀ ਹੁੰਦਾ ਸੀ ਨਾ,
ਪਹਿਲਾਂ ਟਾਈਮ ਵਧੀਆ ਸੀ, ਉਹ ਵੀ ਵਧੀਆ ਸੀ।
ਨਾ ਕੱਚੇ ਘਰਾਂ 'ਚ ਖੇਡਣਾ ਹੈ ਤੇ ਇੱਕ।
ਸਾਰਾ ਦਿਨ ਖੇਡਦੇ ਫਿਰੀ ਜਾਣਾ, ਟੈਨਸ਼ਨ ਫਰੀ, ਖਾ ਕੇ ਦੋ ਸੁੱਕੀਆਂ ਰੋਟੀਆਂ ਪੈ ਜਾਣਾ। ਚੱਲ ਆ ਜੋਤੀ ਅੰਦਰ ਚੱਲੀਏ।
ਚਲੋ ਜੀ।
ਹੁਣ ਪੱਖੇ ਥੱਲੇ ਕੱਪੜੇ ਸੁੱਕਣੇ ਪਾਣੇ ਪੈਣੇ ਸਾਨੂੰ। ਉਹ ਹੀ ਪਤਾ ਨਹੀਂ ਕੀ ਮਸ਼ੀਨ 'ਚ ਪੱਗਾਂ ਪਰਨੇ ਵੀ ਸੁੱਟ ਰੱਖੇ ਨੇ। ਜਿਹੜੀਆਂ ਚੀਜ਼ਾਂ ਨਹੀਂ ਵੀ ਨਾ, ਜਿਹਦਾ ਜੀ ਜੀ ਕਰਦਾ ਚੱਕਦਾ ਕੱਪੜੇ, ਉਹ ਚੱਕ ਕੇ ਮਸ਼ੀਨ 'ਚ ਸੁੱਟੀ ਜਾਂਦੇ ਨੇ। ਪਰਸੋਂ ਅਮਨ ਦੇ ਸੂਟ ਨੂੰ ਕਿਹੜਾ ਰੰਗ ਚੜ ਗਿਆ, ਉਹ ਆ ਗਈ ਮੇਰੇ ਕੋਲ, ਮੇਰਾ ਸੂਟ ਖਰਾਬ ਕਰਤਾ। ਮੈਂ ਕਿਹਾ ਮੈਂ ਕਰਿਆ ਤੇ ਸੂਟ ਖਰਾਬ? ਉਹਨਾਂ ਕਿਸੇ ਨੇ ਵਿੱਚ ਚੁੰਨੀ ਕਲਰ ਵਾਲੀ ਸਿੱਟਤੀ ਚੱਕ ਕੇ। ਤੇ ਅੱਜ ਫੇਰ ਗਾਇਸ ਮੀਂਹ ਪੈ ਗਿਆ ਤੇ ਮੈਨੂੰ ਐਂ ਲੱਗਣ ਦਿਆ ਵੀ ਜੇ ਜਿਹੜੇ ਹਿਸਾਬ ਨਾਲ ਅੱਜ ਫੇਰ ਮੀਂਹ ਪਿਆ, ਛੁੱਟੀਆਂ ਫੇਰ ਵਧਣਗੀਆਂ। ਰੱਬ ਹੀ ਰੱਖਾ ਹੁਣ ਤਾਂ।
ਕੱਲ ਕਰੀ ਜਾਵੇ ਰੀਤ, ਕਹਿੰਦਾ ਹੇ ਸਕੂਲ ਲੱਗਣ ਵਾਲੇ ਵੀ ਨੇ, ਕਹਿੰਦਾ ਇੰਨਾ ਛੇਤੀ ਟਾਈਮ ਲੰਘ ਗਿਆ।
ਹੂੰ ਪਤਾ ਕੀ, ਬੱਚਿਆਂ ਨੂੰ ਤਾਂ ਹੁੰਦਾ, ਪਰ ਬੱਚਿਆਂ ਨੂੰ ਅਜੇ ਇਹ ਨਹੀਂ ਨਾ ਸਮਝ ਆਉਂਦੀ ਵੀ ਪੜ੍ਹਾਈ ਦਾ ਕਿੰਨਾ ਨੁਕਸਾਨ ਹੋਣ ਦਿਆ ਏ। ਇਹ ਚੀਜ਼ਾਂ ਬੱਚਿਆਂ ਨੂੰ ਠਹਿਰ ਕੇ ਸਮਝ ਆਉਣਗੀਆਂ ਅਜੇ। ਮੈਂ ਤਾਂ ਸਾਡੀ ਚਾਹ ਬਣਾਤੀ ਏ, ਆਪਾਂ ਪਾ ਕੇ ਕੱਪੜੇ ਸੁੱਕਣੇ ਚਾਹ ਪੀਣੀ ਆ। ਵੈਸੇ ਮੈਂ ਥੋੜਾ ਲੇਟ ਉੱਠਦੀ ਹੁੰਦੀ ਹਾਂ, ਪਰ ਅੱਜ ਮੈਂ ਥੋੜਾ ਜਿਹਾ ਜਲਦੀ ਉੱਠ ਗਈ ਸੀ। ਮੈਨੂੰ ਆਇਆ ਸੀਗਾ ਕਿ ਚੱਲ ਕੱਪੜਿਆਂ ਦੀ ਡਿਊਟੀ ਮੇਰੀ ਲੱਗੀ ਹੋਈ ਫਿਕਸ। ਫਤਿਹ ਅੰਦਰ ਆ ਜਾਓ
ਕਿਆ?
ਪੁੱਤ, ਆ ਜਾਓ, ਆ ਜਾਓ ਖੰਡ।
ਕਿਆ?
ਕਿਉਂ ਕਿਉਂ ਤੇ ਮੈਂ ਤੈਨੂੰ ਦੱਸ ਦਿੰਨੀ ਆ।
ਕੀ?
ਕੁਛ ਨਹੀਂ ਖੰਡ, ਜਾਓ ਦੇਖ ਲਓ ਤੁਸੀਂ ਟੀਵੀ ਦੇਖੋ ਅੰਦਰ ਬਹਿ ਕੇ, ਬਾਹਰੇ ਖੇਡਣ ਨੂੰ ਤਾਂ ਹੈ ਨਹੀਂ।
ਕੀ?
ਜਾ ਪੁੱਤ। ਲੋ ਜੀ, ਚਾਹ ਬਣ ਗਈ ਸਾਡੀ। ਆ ਇੱਥੇ ਦੇਖੋ, ਟੇਬਲ ਤੇ ਵੀ ਕੱਪੜੇ ਸੁੱਕਣੇ ਪਾਤੇ ਨੇ।
ਸੋਹਣੀ ਚਾਹ ਹੀ
ਇੱਕ ਵਾਰੀ ਝਾੜੂ ਫੇਰ ਕੱਢਣਾ ਪੈਣਾ ਸਾਨੂੰ, ਕਿਉਂਕਿ ਅੰਦਰ ਆ ਰਹੇ ਆ ਨਾ ਬਾਰ-ਬਾਰ ਤੇ ਮਿੱਟੀ ਆ ਰਹੀ ਸਾਡੇ ਪੈਰਾਂ ਦੇ ਨਾਲ। ਤੇ ਇਹਨਾਂ ਨੇ ਇੱਥੇ ਕੱਪੜੇ ਮੈਂ ਇੱਥੇ ਸੁੱਕਣੇ ਪਾ ਤੇ ਕਿਸੇ ਤਰੀਕੇ ਸੁੱਕ ਜਾਣਾ। ਜੇ ਮੈਂ ਲਾਂ ਦਾ ਉਹ ਕਰਦੀ ਆ, ਲਾਂ ਦਾ ਜੁਗਾੜ ਲਾਨੀ ਆ, ਕਿਉਂਕਿ ਕੱਪੜੇ ਫਿਰ ਏਦਾਂ, ਹਾਂ ਸੋਹਣੀ ਚਾਹ ਪੀ ਕੇ ਫਿਰ ਅਸੀਂ ਲੱਗਦੇ ਆ ਆਪਣੇ ਕੰਮ, ਕਿਉਂਕਿ ਕੱਪੜੇ ਏਦਾਂ ਸੁੱਕਣੇ ਨਹੀਂ ਹੈਗੇ।
ਸਾਡੀ ਤਿਆਰ ਆ ਹੁਣ ਸੋਹਣੀ ਚਾਹ, ਸੋਹਣੀ ਚਾਹ ਤਿਆਰ ਆ ਸਾਡੀ।
ਤੇ ਸਾਡੇ ਘਰਦਿਆਂ ਨੇ ਜਿਹੜਾ ਕੋਈ ਲੱਗਿਆ ਸਿੱਲਾ, ਉਹਨੇ ਵੇਖਣਾ ਨਹੀਂ ਧੋਤਾ ਕਿ ਨਹੀਂ ਧੋਤਾ, ਨਾ ਚੱਕ ਕੇ ਮਸ਼ੀਨ 'ਚ ਮਾਰਨਾ ਬਸ, ਕਿਉਂਕਿ ਆਪ ਨੂੰ ਧੋਣੇ ਨਹੀਂ ਪੈਂਦੇ ਨਾ ਉਹਨਾਂ ਨੂੰ, ਤਾਂ ਕਰਕੇ। ਤੇ ਗਾਇਸ ਮੇਰੇ ਵਾਲ ਸਾਰੇ ਗਿੱਲੇ ਹੋ ਗਏ ਥੱਲਿਓਂ। ਬਸ ਕੰਮ ਆਪਣਾ ਸਾਰਾ ਖਤਮ ਹੈ, ਕੱਪੜੇ ਕੱਪੜੇ ਰਹਿ ਗਏ ਨੇ। ਕੱਪੜੇ ਆਪਾਂ ਧੋ ਕੇ ਉਹ ਤੋਂ ਬਾਅਦ ਆਪਾਂ ਵਿਹਲੇ। ਤੇ ਗਾਇਸ ਤੁਸੀਂ ਵੀ ਪੀ ਲਓ ਸਾਰੇ ਜਣੇ ਆ ਕੇ ਚਾਹ।
ਸੋਹਣੀ ਚਾਹ।
ਅਜੇ ਰਾਤੀ ਕੀ ਬਣਾਉਣਾ ਉਹ ਮੇਰੇ ਦਿਮਾਗ 'ਚ ਚੱਲਣ ਦਿਆ ਵੀ ਰਾਤੀ ਕੀ ਬਣਾਉਣਾ ਹੈ, ਮੈਨੂੰ ਸਮਝ ਨਹੀਂ ਆਉਂਦੀ, ਕਿਉਂਕਿ ਕੋਈ ਸਬਜ਼ੀ ਖਾਣ ਨੂੰ ਜੀ ਨਹੀਂ ਕਰਦਾ ਹੈਗਾ, ਕੁਛ ਵੀ ਖਾਣ ਦਾ ਜੀ ਨਹੀਂ ਕਰਦਾ। ਹੁਣ ਸਮਝ ਤੋਂ ਬਾਹਰ ਆ ਪਿਆ ਕੰਮ। ਦੁਪਹਿਰੀ ਤਾਂ ਬੱਚੇ ਕਹਿੰਦੇ ਕਿ ਮਾਸੀ ਪੋਹੇ ਬਣਾਉਣੇ ਨੇ, ਦੁਪਹਿਰੀ ਉਹਨਾਂ ਨੂੰ ਪੋਹੇ ਬਣਾ ਦਾਂਗੀ। ਤੇ ਰਾਤ ਦੀ ਹੁਣ ਸੋਚ ਪਈ ਹੈ ਵੀ ਰਾਤੀ ਕੀ ਬਣਾਉਣਾ। ਉਹ ਤਾਂ ਸ਼ਾਇਦ ਬਾਹਰੋਂ ਹੀ ਖਾ ਕੇ ਆਉਣਗੇ ਰੋਟੀ, ਉਹ ਤਾਂ ਖਾਂਦੇ ਨਹੀਂ ਹੈਗੇ ਆ ਕੇ। ਤੇ ਅਸੀਂ ਹੋਈ ਆ ਚਾਰ ਪੰਜ ਜਾਣੇ, ਦੇਖਦੇ ਆ, ਸੋਚਦੇ ਆ ਕਿੰਨੀ ਆਪਾਂ ਨੂੰ ਸੋਚ ਹਨਾ ਵੀ ਅੱਜ ਸ਼ਾਮੀ ਕੀ ਬਣਾਉਣਾ, ਰਾਤੀ ਕੀ ਬਣਾਉਣਾ, ਆਪਾਂ ਸੋਚਦੇ ਰਹਿੰਦੇ ਆ। ਤੇ ਉਹ ਰੱਬ ਨੇ ਦੇਖ ਲਓ ਕੀ ਸੋਚਿਆ, ਮਿੰਟਾਂ 'ਚ ਹੀ ਸਾਰਾ ਕੁਝ ਤਬਾਹ ਕਰਕੇ ਪਾਰ ਮਾਰਿਆ।
ਪਰ ਅੱਜ ਨਾ ਮੈਂ ਸੋਚ ਰਹੀ ਸੀ, ਕੁਦਰਤ ਵੀ ਨਾ ਬਹੁਤ ਅੱਕੀ ਪਈ, ਜਿਹੜੀ ਬੇਈਮਾਨੀ ਦੁਨੀਆ ਤੇ ਵੱਧ ਚੁੱਕੀ ਨਾ, ਧੋਖਾ ਧੜੀ, ਇੱਕ ਦੂਜੇ ਦੇ ਨਾਲ ਨਫ਼ਰਤ, ਤੇ ਐਂ ਲੱਗਣ ਦਿਆ ਵੀ ਕੁਦਰਤ ਵੀ ਨਾ ਜਿਵੇਂ ਗੁੱਸਾ ਹੀ ਕੱਢ ਰਹੀ ਹੈ ਲੋਕਾਂ ਤੇ ਆਪਣਾ, ਵੀ ਤੁਸੀਂ ਹਨਾ ਇੰਨਾ ਗਲਤ ਕਰਦੇ ਹੋ, ਤੁਹਾਡੇ ਸਾਹਮਣੇ ਪਤਾ ਹੀ ਹੈ ਕੀ ਕੁਛ ਚੱਲਦਾ ਹਨਾ, ਕੀ ਕੁਛ ਹੁੰਦਾ ਏ। ਆਪਾਂ ਲੋਕ ਵੀ ਹੁਣ ਏਸੀ ਆਪਾਂ ਵੀ ਲਾ ਕੇ ਬਹਿੰਦੇ ਹਨਾ, ਅਸੀਂ ਵੀ, ਸਾਡੇ ਵੀ ਚੱਲਦੇ, ਤੁਹਾਡੇ ਵੀ ਚੱਲਦੇ, ਸਾਰਿਆਂ ਦੇ ਚੱਲਦੇ ਨੇ। ਤੇ ਬਾਹਰ ਜਿਹੜਾ ਐਨਵਾਇਰਮੈਂਟ ਕਿੰਨਾ ਖਰਾਬ ਹੋ ਰਿਹਾ ਏ, ਆਪਾਂ ਨੂੰ ਕੋਈ ਲੈਣਾ ਦੇਣਾ ਨਹੀਂ। ਤੇ ਹੁਣ ਜਦੋਂ ਉਹਨਾਂ ਨੇ ਆਪਣਾ ਕਹਿਰ ਦਿਖਾਇਆ ਤੇ ਹੁਣ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਹਾਲ ਹਨਾ, ਕੀ ਹਾਲ ਹੋਇਆ ਪਿਆ। ਹੁਣ ਮੈਨੂੰ ਤਾਂ ਬਸ ਐਂ ਹੋਇਆ ਪਿਆ ਵੀ ਛੇਤੀ ਸਾਰਾ ਕੁਝ ਠੀਕ ਹੋਵੇ ਤੇ ਸਕੂਲ ਖੁੱਲਣ ਤੇ ਸਕੂਲ ਜਾਈਏ ਬਸ। ਸਾਰੀ ਰੂਟੀਨ ਖਰਾਬ ਹੋ ਗਈ ਹੈ। ਹੁਣ ਜਦੋਂ ਦੁਬਾਰਾ ਸਕੂਲ ਓਪਨ ਹੋਇਆ ਨਾ, ਪਹਿਲੇ ਦਿਨ ਤੇ ਜਾਣਾ ਹੀ ਔਖਾ ਲੱਗਣਾ, ਮਤਲਬ ਪਹਿਲੇ ਦਿਨ ਤਾਂ ਸਵੇਰੇ ਸਵੇਰੇ ਉੱਠਣਾ ਹੀ ਔਖਾ ਲੱਗਣਾ ਕਿ ਹਾਏ ਉੱਠ ਕੇ ਸਵੇਰੇ ਸਕੂਲ ਜਾਣਾ, ਵੈਨਸ ਆਉਣੀਆਂ, ਉਹੀ ਫਿਕਸਡ ਟਾਈਮਿੰਗ। ਪਰ ਬੱਚਿਆਂ ਦੀ ਪੜ੍ਹਾਈ ਦਾ ਬਹੁਤ ਨੁਕਸਾਨ ਹੋ ਗਿਆ। ਹੁਣ ਤਾਂ ਸਕੂਲ ਖੁੱਲ੍ਹ ਜਾਣ, ਬੱਚੇ ਆਪਣੀ ਪੜ੍ਹਾਈ ਕੰਟੀਨਿਊ ਕਰਨ, ਤੇ ਜਿਨ੍ਹਾਂ ਦੇ ਵਿਚਾਰਿਆਂ ਦੇ ਘਰ ਰੁੜ ਰੁੜ ਗਏ ਨੇ, ਉਹਨਾਂ ਦਾ ਤੇ ਛੇ ਛੇ ਮਹੀਨੇ ਅਜੇ ਸੈਟਲਮੈਂਟ ਨਹੀਂ ਹੋਣੀ ਹੈਗੀ ਉਹਨਾਂ ਦੀ, ਜਿਹੜਾ ਉਹਨਾਂ ਦਾ ਹਾਲ ਹੈ। ਪਰ ਮੈਂ ਕਹਿੰਦੀ ਹਾਂ ਬਹੁਤ ਉਹ ਵੀਰ ਭੈਣ ਸਾਰੇ ਜਿੰਨੇ ਆਪਣੇ ਪੰਜਾਬੀ ਸਿੰਗਰ, ਆਪਣੀਆਂ ਭੈਣਾਂ ਹਨਾ, ਸਾਰੇ ਉੱਥੇ ਮਦਦ ਕਰਨ ਵਾਸਤੇ ਪਹੁੰਚੇ ਨੇ ਤੇ ਬੜੀ ਵਧੀਆ ਚੰਗੀ ਗੱਲ ਹੈ। ਟੈਂਕੀ ਭਰ ਗਈ ਮੈਨੂੰ ਲੱਗਦਾ ਆਪਣੀ। ਜਾਂ ਛੇਤੀ ਮੋਟਰ ਬੰਦ ਕਰਕੇ ਆ।
ਹੂੰ।
ਲੋ ਗਾਇਸ, ਚਾਹ ਪੀ ਕੇ ਹਟੇ ਸੀਗੇ, ਮੈਂ ਬਾਹਰ ਚਲੀ ਸੀ ਉਹ ਕੱਪੜੇ ਕੱਢਣ ਤੇ ਮੀਂਹ ਫੇਰ ਆ ਗਿਆ। ਪਤਾ ਹੀ ਨਹੀਂ ਵੀ ਰੱਬ ਨੇ ਕੀ ਕਰਨਾ, ਕੀ ਕਰਕੇ ਰੱਬ ਨੇ ਸਾਹ ਲੈਣਾ। ਮੈਨੂੰ ਇੰਨਾ ਸ਼ੁਕਰ ਪਤਾ ਲੱਗ ਗਿਆ, ਮੈਨੂੰ ਕਣੀਆਂ ਦਾ ਪਤਾ ਹੀ ਨਹੀਂ ਲੱਗਣ ਦਿਆ। ਦਰਵਾਜ਼ਾ ਬੰਦ ਸੀ ਤੇ ਮੈਂ ਦੇਖਿਆ, ਪਰ ਇੰਨਾ ਸ਼ੁਕਰ ਚੱਲ ਕੱਪੜੇ ਬਚ ਗਏ ਸਾਡੇ, ਭਿੱਜੇ ਨਹੀਂ ਹੈਗੇ, ਥੋੜੇ ਜਿਹੇ ਤਾਂ ਗਿੱਲੇ ਹੋ ਹੀ ਗਏ ਕੱਪੜੇ। ਹੁਣ ਫੇਰ ਮੀਂਹ ਦੀ ਵੇਟ ਕਰੋ, ਇੰਨੇ ਨੂੰ ਸਾਰੇ ਕੱਪੜੇ ਧੁੱਪ ਜਾਣੇ ਸੀ। ਜੋਤੀ ਭੱਜੀ ਆਈ, ਕਹਿੰਦੀ ਦੀਦੀ ਕੀ ਮੀਂਹ, ਮੈਂ ਛੇਤੀ ਮੀਂਹ ਆ ਗਿਆ, ਮੀਂਹ ਆ ਗਿਆ। ਹਾਏ ਰੱਬਾ, ਇਹਨਾਂ ਨੂੰ ਤਾਂ ਕੱਪੜੇ ਧੁੱਪ ਜਾਣੇ। ਤੇ ਅਜੇ ਮੈਂ ਇੱਥੇ ਇੰਟਰ ਦੇਖਣ ਡਈ ਸੀਗੀ ਵੈਦਰ, ਤਿੰਨ ਵਜੇ ਫੇਰ ਪੂਰਾ ਮੀਂਹ ਦੱਸਿਆ ਹੋਇਆ, ਮਤਲਬ ਘੱਟੋ ਘੱਟ ਬਾਰਾਂ ਤੇਰਾਂ ਤੱਕ ਤਾਂ ਫੁੱਲ ਮੀਂਹ ਦੱਸਿਆ ਹੋਇਆ। ਬਾਰਾਂ ਤੇਰਾਂ ਤੱਕ ਤਾਂ ਕਹਿੰਦੇ ਵੀ ਮੀਂਹ ਰੁਕਣਾ ਹੀ ਨਹੀਂ ਹੈਗਾ। ਪਤਾ ਨਹੀਂ ਕੀ ਹੈ ਭਾਈ, ਇਸ ਵਾਰ ਤਾਂ ਨਾ ਹੱਦਾਂ ਹੀ ਪਾਰ ਹੋ ਗਈਆਂ। ਉੱਨੀ ਸੌ ਅਠਾਸੀ ਚ ਵੀ ਕਹਿੰਦੇ ਹੜ੍ਹ ਆਇਆ, ਪਰ ਕਹਿੰਦੇ ਵੀ ਇਸ ਵਾਰ ਉਦੋਂ ਵੀ ਵੱਧ ਨੁਕਸਾਨ ਹੋਇਆ। ਮੀਂਹ ਵੀ ਮੈਨੂੰ ਲੱਗਦਾ ਘੱਟੋ ਘੱਟ ਅਗਸਤ ਦੇ ਵਿੱਚ ਸ਼ੁਰੂ ਹੋਇਆ ਸੀ ਤੇ ਤੁਸੀਂ ਅੱਜ ਦੇਖ ਲਓ ਘੱਟੋ ਘੱਟ ਛੇ ਸਤੰਬਰ ਹੋ ਗਈ ਆ ਤੇ ਇੱਕ ਦਿਨ ਵੀ ਇਦਾਂ ਦਾ ਨਹੀਂ ਗਿਆ ਵੀ ਜਿੱਦਣ ਮੀਂਹ ਨਹੀਂ ਪਿਆ ਹੈਗਾ। ਕੱਲ੍ਹ ਕੱਲ੍ਹ ਸਿਰਫ ਧੁੱਪ ਲੱਗੀ ਸੀ ਜਾਂ ਵਿੱਚ ਇੱਕ ਅੱਧਾ ਹੋਰ ਦਿਨ ਧੁੱਪ ਲੱਗੀ ਸੀ, ਨਹੀਂ ਤਾਂ ਮੀਂਹ ਇੱਕ ਮਿੰਟ ਸਾਹ ਨਹੀਂ ਲੈਂਦਾ। ਘੱਟੋ ਘੱਟ ਰਾਤ ਦੇ ਦੋ ਤਿੰਨ ਵਜੇ ਜਿਹੜਾ ਮੀਂਹ ਸ਼ੁਰੂ ਹੁੰਦਾ ਨਾ, ਉਹ ਤਾਂ ਇੰਨੀ ਤੇਜ਼ ਪੈਂਦਾ ਨਾ ਮੀਂਹ, ਬਹੁਤ ਤੇਜ਼ ਪੈਂਦਾ ਮੀਂਹ।
ਰਾਤ ਇੱਕ ਵਜੇ ਪਿਆ ਸੀਗਾ ਮੀਂਹ।
ਰਾਤੀ ਦੇ ਲੋ ਇੱਕ ਵਜੇ ਵੀ ਪਿਆ, ਹੁਣ ਵੀ ਰਾਤ ਦਾ ਹੀ ਫੇਰ ਸ਼ੁਰੂ ਹੋਇਆ ਹੋਇਆ। ਤੇ ਮੇਰੀ ਦਾਦੀ ਕਹਿੰਦੇ ਹੁੰਦੇ ਸੀ, ਕਹਿੰਦੇ ਬੁਲਬੁਲਿਆਂ ਵਾਲਾ ਮੀਂਹ ਛੇਤੀ ਨਹੀਂ ਹਟਦਾ ਹੁੰਦਾ, ਤੇ ਇਹ ਮੀਂਹ ਬੁਲਬੁਲਿਆਂ ਵਾਲਾ ਪੈਂਦਾ ਏ। ਰੱਬ ਹੀ ਰਾਖਾ, ਕੀ ਬਣੂਗਾ, ਕਰਨਾ ਉਹ ਪਰਮਾਤਮਾ ਨੇ, ਅਸੀਂ ਤਾਂ ਕੀ ਕਰਨਾ। ਸਾਡੇ ਵਰਗੇ ਤਾਂ ਸਿਰਫ ਬਹਿ ਕੇ ਬੋਲ ਸਕਦੇ ਨੇ। ਓ ਵਾਹਿਗੁਰੂ। ਚੱਲ ਜੋਤੀ ਤੂੰ ਦੇਖ ਲੈ ਫਿਲਮ ਜਾ ਕੇ, ਮੈਂ ਵੇ ਇੱਧਰ ਡੀਸੀ ਸਾਹਿਬ ਨਾਲ ਮੁਆਇਨਾ ਕਰਨ ਆਏ ਨੇ ਵੀ ਕੱਪੜੇ ਸਹੀ ਤਰੀਕੇ ਨਾਲ ਧੁੱਪ ਰਹੇ ਨੇ। ਦੇਖੋ, ਚਲੋ ਜੀ ਹੋ ਗਈ ਚੈਕਿੰਗ, ਗਏ ਅੰਦਰ।
ਮੰਮੀ ਨੂੰ ਪਤਾ ਨਹੀਂ ਹੈਗਾ ਕਿ ਅਸੀਂ ਮੰਮੀ ਦੀ ਵੀਡੀਓ ਬਣਾ ਰਹੇ ਆ। ਮੰਮੀ ਚੈੱਕ ਕਰਨ ਆਏ, ਕਹਿੰਦੇ ਗਗਨ ਧੁੱਪ ਗਏ ਕੱਪੜੇ? ਮੈਂ ਕਿਹਾ ਹਾਂ ਧੁੱਪ ਗਏ। ਤੇ ਅੱਜ ਅਸੀਂ ਕੋਈ ਕੱਪੜਾ ਨਹੀਂ ਛੱਡਿਆ ਹੈਗਾ, ਸਾਰੇ ਕੱਪੜੇ ਧੋਤੇ। ਮੈਟ ਰਹਿ ਗਏ ਸੀਗੇ, ਮੈਂ ਮੈਟ ਵੀ ਸਿੱਟਤੇ। ਤੇ ਬਸ ਇਸ ਤੋਂ ਬਾਅਦ ਨਾ ਮੈਂ ਡਿਊਟੀਆਂ ਲਾ ਦੇਣੀਆਂ ਨੇ ਵੀ ਜਾਂ ਤਾਂ ਕੱਪੜੇ ਅਲੱਗ-ਅਲੱਗ ਕੱਢ ਲਓ ਤੇ ਜਾਂ ਅੱਡ ਅੱਡ ਦਿਨ ਤੇ ਧੋਇਆ ਕਰੋ ਫਿਰ ਕੱਪੜੇ, ਹਨਾ ਦਮਨ? ਐਦਾਂ ਨਹੀਂ ਕੰਮ ਵਾਰਾ ਖਾਂਦਾ ਹੈਗਾ ਵੀ ਇੱਕ ਬੰਦਾ। ਡੀਸੀ ਸਾਹਿਬ ਫੇਰ ਆ ਗਏ ਨੇ ਤੇ ਦੂਰੋਂ ਸਾਨੂੰ ਇਸ਼ਾਰਾ ਕਰ ਰਹੇ, ਪਲੀਜ਼ ਮੈਨੂੰ ਕੈਮਰੇ ਦੇ ਸਾਹਮਣੇ ਨਾ ਲੈ ਕੇ ਆਇਆ ਜਾਵੇ। ਮੰਮੀ ਤੁਸੀਂ ਇੰਨਾ ਕਿਉਂ ਸੰਗਦੇ ਵੈਸੇ?
ਨਹੀਂ,
ਕੀ ਦੇਖੋ ਲਗਾਤਾਰ ਓਲੇ ਹੀ ਜਾ ਰਹੇ ਨੇ।
ਨਹੀਂ, ਮੇਰਾ ਜੀ ਨਹੀਂ ਕਰਦਾ, ਤੁਸੀਂ ਐਵੇਂ ਬੋਲੀ ਜਾਂਦੇ ਹੋ।
ਕਿਉਂ ਨਹੀਂ ਕਰਦਾ? ਓ ਹੋ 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 ਹੋ। ਮੰਮੀ ਸਾਡੇ ਨਾ ਐਕਚੁਅਲੀ ਬੜੇ ਉਹ ਵਧੀਆ ਰਾਇਲ ਫੈਮਿਲੀ ਨੂੰ ਬਿਲੋਂਗ ਕਰਦੇ ਤੇ ਮੰਮੀ ਕੈਮਰੇ ਸਾਹਮਣੇ ਆਉਣਾ ਲਾਈਕ ਨਹੀਂ ਕਰਦੇ ਹੈਗੇ, ਨਹੀਂ ਪਸੰਦ ਕਰਦੇ।
ਨਹੀਂ, ਮੈਂ ਫਾਲਤੂ ਗੱਲਾਂ ਕਰੀਆਂ।
ਤੇ ਫਿਰ ਅਸੀਂ ਅੰਦਰ ਜਾਂਦੇ ਹਾਂ, ਤੁਸੀਂ ਕੱਪੜੇ ਧੋ।
ਰਾਤ ਹੁਣ ਟਰੰਕ ਦੀ ਵੀਡੀਓ ਬਣਾਈ ਗਈਆਂ।
ਹਾਂ ਤੇ ਫੇਰ ਕੀ ਹੋ ਗਿਆ? ਜੋਤੀ ਰਾਤੀ ਮੰਮੀ ਦਾ ਟਰੰਕ ਲਿਆਂਦਾ, ਮੰਮੀ ਕਹਿੰਦੀ ਤੁਸੀਂ ਮੇਰਾ ਟਰੰਕ ਕਿਉਂ ਦਿਖਾਇਆ? ਕਿੱਡੀ ਕੁ ਗੱਲ, ਫੇਰ ਕੀ ਹੋ ਗਿਆ?
ਟਰੰਕ ਲਿਆ।
ਚੰਗੀ ਗੱਲ ਹੈ, ਉਹ ਮੰਮੀ ਨੇ ਆਪਣੀ ਪਰਸਨਲ ਚੀਜ਼ਾਂ ਰੱਖਣ ਵਾਸਤੇ ਲਿਆਂਦਾ।
ਹਾਂ,
ਇੱਧਰ ਸਾਰੇ ਜਣੇ ਮੇਰੀ ਮਦਦ ਵਾਸਤੇ ਵਿਚਾਰੇ ਤਿਆਰ ਨੇ। ਤੇ ਦਮਨ ਆ ਜਿਹੜਾ ਤੁਸੀਂ ਕੰਮ ਕੀਤਾ ਗਲਤ ਕੀਤਾ, ਇਹ ਉੱਥੇ ਪਾਓ।
ਕਿੰਨਾ ਸੋਹਣਾ।
Very wrong, too much wrong ਆ। ਆ ਚਾਦਰਾਂ ਜਿਹੜੀਆਂ ਪੁੱਤ ਤੁਸੀਂ ਪਾਣੀਆਂ ਇੱਥੋਂ, ਤੁਹਾਨੂੰ ਮੈਂ ਨਕਲ ਦਵਾਂ ਨਾਲ। ਚਾਦਰਾਂ ਪਹਿਲਾਂ ਪਾ ਲਓ ਥੱਲੇ ਤੇ ਉੱਤੇ ਉਹਨਾਂ ਦੇ ਕੱਪੜੇ ਪਾ ਦਿਓ। ਡੱਗ ਦਿਮਾਗੋ, ਦਿਮਾਗ ਤੋਂ ਕੰਮ ਲੈ ਲਓ। ਚੱਲ ਮੋਟਿਆ, ਉਹ ਤੋਂ ਬਾਅਦ ਮੋਟੇ ਚਾਹ ਦਾ ਟਾਈਮ ਵੀ ਹੋ ਗਿਆ।
ਯਾਰ ਬਸ ਕਰੋ, ਚਾਹ ਸਵੇਰ ਦੀ ਕਿੰਨੀ ਵਾਰੀ ਬਣਾ।
ਸਹੀ ਗੱਲ ਹੈ, ਇਹਨਾਂ ਸਵੇਰ ਦੀ ਚਾਹ ਬਣਾ ਬਣਾ ਕਮਲੇ ਹੋ ਗਿਆ। ਪਹਿਲਾਂ ਮਿਸਤਰੀਆਂ ਨੇ ਅੱਠ ਵਜੇ ਚਾਹ ਪੀਤੀ, ਦਸ ਵਜੇ ਚਾਹ ਪੀਤੀ, ਉਸ ਤੋਂ ਬਾਅਦ ਪਤਾ ਨਹੀਂ ਤੈਨੂੰ ਕੀ ਹੋਇਆ, ਬਾਰਾਂ ਵਜੇ ਇਹਨੇ ਫੇਰ ਕਮਲੀ ਨੇ ਚਾਹ ਬਣਾ ਲਈ ਮਿਸਤਰੀਆਂ ਦੀ।
ਹੋਇਆ ਮੈਂ ਸਵੇਰੇ ਬੜੀ ਦਮਨ ਤਿਆਰ ਹੋਣ ਡਈ ਆ।
ਹਾਂ ਮੈਨੂੰ ਵੀ ਲੱਗਾ, ਮੈਂ ਕਿਹਾ ਲੈ ਤਾਂ ਸਾਰੇ ਹੀ ਚੱਲੇ, ਦਮਨ ਵੀ ਤਿਆਰ ਹੋ ਗਈ, ਪਰਨੀਤ ਵੀ। ਫਿਰ ਹੋਈ ਕੌਣ ਦੀਦੀ ਹੋਰੀ ਕਹਿੰਦੇ ਵੀ ਗੱਡੀ 'ਚ ਥਾਂ ਹੈ ਨਹੀਂ, ਰਹਿਣ ਦੋ।
ਕੌਣ ਕਹਿੰਦਾ ਸੀ?
ਤੇ ਗੱਡੀ 'ਚ ਥਾਂ ਹੈ ਵੀ ਨਹੀਂ ਗਾ, ਟਰੱਕ ਲੈ ਕੇ ਜਾਣਾ ਸੀ ਕਿ ਗੱਡੀ ਲੈ ਕੇ ਜਾਣੀ ਸੀ?
ਬਸ।
ਹਾਂ ਪਰ ਦਮਨ ਜੇ ਤੁਸੀਂ ਜਾਂਦੇ ਤੇ ਫਿਰ ਮੈਂ ਵੀ ਜਾਂਦੀ। ਹਾਂ ਪੁੱਤ, ਆਹ ਚਾਦਰਾਂ ਇੱਥੋਂ ਆ ਟੀ-ਸ਼ਰਟ ਲਾ ਕੇ ਨਾ ਇੱਥੇ ਆਹ ਵਾਲੀ ਚਾਦਰ ਪਾ ਦਿਓ, ਆ ਜਾਣੀ ਪੂਰੀ।
ਫਿਰ ਆਂਟੀ ਨੇ ਵੀ ਨੀ ਘੱਟ ਰਹਿਣਾ।
ਚਲੋ ਦਮੂ ਕਹਿੰਦੀ ਨਾਨੀ ਦੀ ਇੱਛਾ ਪੂਰੀ ਹੋ ਗਈ। ਨਾਨੀ ਨੇ ਤੇਰੇ ਤੋਂ ਕੀ ਕਰਨਾ ਸੀਗਾ?
ਸਵੇਰੇ ਮੈਨੂੰ ਮੈਂ ਕਿਹਾ ਲੈ ਹੁਣ ਨਹੀਂ ਜਾ।
ਨਾਨੀ ਨੇ ਤੇਰੇ ਤੋਂ ਕੀ ਨਾਨੀ ਨੇ ਤੇਰੇ ਤੋਂ ਕੀ ਕਰਾਉਣਾ ਸੀਗਾ ਘਰੇ? ਅਸੀਂ ਕੀ ਲੈਣਾ ਸੀਗਾ? ਉਹਨਾਂ ਦਾ ਮੂਡ ਹੀ ਨਹੀਂ ਹੈਗਾ ਦਮਨ ਸਾਨੂੰ ਨਾਲ ਲੈ ਕੇ ਜਾਣ ਦਾ। ਤੈਨੂੰ ਸੱਚੀ ਜੀ ਗੱਲ ਦੱਸਾਂ, ਸ਼ਾਇਦ ਤੈਨੂੰ ਬੁਰਾ ਲੱਗੂਗਾ। ਉਹਨਾਂ ਦਾ ਮੂਡ ਸੀ ਕਿ ਘਰੇ ਰਹਿਣ, ਕੰਮ ਕਰਨ, ਆਉਂਦਿਆਂ ਨੂੰ ਕੰਮ ਹੋਇਆ ਮਿਲ ਜਾਂਦਾ ਤੇ ਅਸੀਂ ਜਾਂਦੇ ਆ। ਲਈ ਕੰਮ ਮੁੱਕ ਗਿਆ ਤੇ ਇੱਧਰ ਬੰਦੇ ਕੰਮ ਦਏ ਨੇ ਵਿਚਾਰੇ ਕਰਨ। ਦੇਖੋ ਓ ਹੋ ਹੋ, ਮਿਹਨਤੀ ਬੱਚੇ, ਹਾਰਡ ਵਰਕਿੰਗ ਸਟੂਡੈਂਟ।
ਤੇ ਇੱਕ ਬੰਦਾ ਇੱਧਰ ਲੱਗਿਆ ਹੋਇਆ ਹੈ। ਤੇ ਫਾਈਨਲੀ ਸਾਰਾ ਕੰਮ ਹੋ ਗਿਆ ਤੇ ਮੈਂ ਹੁਣ ਬੈਠੀ ਆ ਮਸਾਂ ਸਾਹ ਲੈਣ ਵਾਸਤੇ। ਤੇ ਪਰ ਹੁਣ ਮੈਨੂੰ ਐਂ ਲੱਗਣ ਦਿਆ ਕਿ ਮੈਨੂੰ ਇੱਕ ਵਾਰੀ ਝਾੜੂ ਹੋਰ ਲਾਉਣਾ ਚਾਹੀਦਾ। ਵੈਸੇ ਸਵੇਰੇ ਸਾਰੀ ਸਫਾਈ ਕਰਤੀ, ਦੇਖੋ ਸਾਰਾ ਕੁਝ ਸੈੱਟ ਹੈ। ਇੱਧਰ ਕੱਪੜੇ ਜਿਹੇ ਸੁੱਕਣੇ ਪਾਏ ਹੋਏ ਨੇ ਥੋੜੇ ਜਿਹੇ ਅੰਦਰ ਤੇ ਥੋੜੇ ਬਾਹਰ। ਤੇ ਬਾਹਰ ਵੀ ਮੇਰਾ ਪੂਰਾ ਫੋਕਸ ਹੈ ਵੀ ਜਦੋਂ ਮੀਂਹ ਆ ਗਿਆ, ਮੈਂ ਆਪਣੀਆਂ ਸਾਰੀਆਂ ਜਿਹੜੀ ਮੇਰੀ ਟੀਮ ਹੈਗੀ ਹੈ, ਮੈਂ ਉਹਨੂੰ ਕਹਿ ਰੱਖਿਆ ਵੀ ਤੁਸੀਂ ਇੱਕ ਆਵਾਜ਼ ਤੇ ਮੇਰੀ ਤੇ ਭੱਜੇ ਆਉਣਾ ਤੇ ਆਪਾਂ ਫਟਾਫਟ ਕੱਪੜੇ ਸ਼ਿਫਟ ਕਰ ਦੇਣੇ ਅੰਦਰ, ਵੀ ਸਾਡੇ ਕੱਪੜੇ ਗਿੱਲੇ ਨਾ ਹੋਣ। ਤੇ ਹੁਣ ਬਸ ਮੈਂ ਦਸ ਕੁ ਮਿੰਟ ਰੈਸਟ ਕਰਾਂਗੀ। ਯਾਰ ਮੈਂ ਵੀ ਬੰਦਾ ਆ, ਥੱਕ ਜਾਂਦਾ, ਮੈਂ ਕਿਤੇ ਗਾਂਹ ਮਸ਼ੀਨ ਆ। ਤੇ ਉਸ ਤੋਂ ਬਾਅਦ ਫਿਰ ਮੈਂ ਝਾੜੂ ਲਾਵਾਂਗੀ। ਤੇ ਜੋਤ ਮੈਨੂੰ ਲਗਾਤਾਰ ਦੇਖ ਕੇ ਹੱਸੀ ਜਾ ਰਿਹਾ, ਪਤਾ ਨਹੀਂ ਕਾਹਤੋਂ। ਜੋਤ ਕਿਉਂ? ਜੋਤ ਤੁਸੀਂ ਕੋਈ ਚੰਦ ਸ਼ਬਦ ਕਹਿਣਾ ਚਾਹੋਗੇ? ਹਾਂਜੀ, ਆ ਲਓ, ਕਰ ਲਓ ਰੈਸਟ।
ਭੁੱਖ ਲੱਗ ਰਹੀ ਹੈ।
ਆ ਗਏ ਬੰਦੇ, ਭੁੱਖ ਲੱਗਣ ਡਈ ਏ। ਅੱਜ ਤੁਸੀਂ ਐਂ ਕਰੋ, ਬ੍ਰੈਡ ਪਏ ਨੇ ਤੇ ਜਿਹਨੂੰ ਤੁਸੀਂ ਨਟੂਲੂ ਨਟੂਲੂ ਕਰਦੇ ਸੀ ਨਾ, ਨਟੂਲੂ ਵੀ ਪਿਆ ਤੇ ਬ੍ਰੈਡਾਂ ਤੇ ਲਾਓ ਤੇ ਖਾਓ। ਜਾਂ ਫਿਰ ਉਹ ਬ੍ਰੈਡ ਲਿਆ ਤੇ ਨਟੂਲਾ ਲਿਆ, ਆਪਾਂ ਲਾ ਕੇ ਖਾਈਏ। ਪਤਾ ਨਟੂਲਾ ਹੁੰਦਾ ਪਰ ਨਹੀਂ ਦੇਖੋ, ਹਾਂ ਨਿਊਟੇਲਾ ਉਹ ਕੁਛ ਹੋਰ ਹੈ, ਉਹ ਨਹੀਂ ਹੈਗਾ ਉਹ।
ਚਾਕਲੇਟ ਚਾਕਲੇਟ ਵਾਲੇ।
ਫਤਿਹ ਜਾਓ,
ਹਾਂ, ਮੈਂ ਕਿਹਾ ਸੀ ਉਹ ਖਾ ਲਾ।
ਅਮਨ ਮੰਮਾ ਵਾਲੇ ਕਮਰੇ 'ਚ ਪਏ ਨੇ ਬ੍ਰੈਡ।
ਮੈਂ ਉਹ ਖਾ ਲਾ ਸੋਇਆ ਸਟਿਕ।
ਕੀ ਖਾ ਲਓ, ਖਾ ਲਓ, ਖਾ ਲਓ, ਕੋਈ ਨਹੀਂ ਕੋਈ ਨਹੀਂ, ਖਾ ਲਓ ਪੁੱਤ, ਉੱਥੇ ਅੰਦਰ ਹੀ ਬਹਿ ਜਾਓ ਤੇ ਉੱਥੇ ਖਾ ਲਓ।
ਸੋਇਆ ਸਟਿਕਸ। ਪੈਕੇਟ ਵਾਲਾ ਪੂਰਾ।
ਠੀਕ ਹੈ ਮੇਰੇ ਬੱਚਾ, ਓਕੇ, ਟਾਟਾ, ਬਾਏ ਬਾਏ।